ਨਾ ਵੇਲੇਆਂ ਦੀ ਗੱਲ ਹੈ ਨਾ ਜਦੋਂ ਸਰਜੀਤ ਬਿੰਦ ਰਖੀਏ ਦੀ ਡੈਥ ਹੋਈ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਸੇ ਗੱਡੀ ਦੇ ਵਿੱਚ ਸ਼ੋਅ ਲਾਣ ਗਿਆ ਹੋਇਆ ਸੀ ਸਰਜੀਤ ਬਿੰਦ ਰਖੀਆ ਅੱਜ ਤੁਹਾਨੂੰ ਇੱਕ ਅਜਿਹੇ ਪੰਜਾਬੀ ਸਿੰਗਰ ਦੇ ਪਿੰਡ ਲੈ ਕੇ ਚਲਦੇ ਆਂਗੇ ਜਿਹਦਾ ਕੋਈ ਵੀ ਗਾਣਾ ਕਦੇ ਫਲॉप ਨਹੀਂ ਹੋਇਆ ਜਿੰਨੇ ਵੀ ਗੀਤ ਗਾਏ ਨੇ ਸਾਰੇ ਸੁਪਰ ਡੂਪਰ ਹਿੱਟ ਹੋਏ ਨੇ ਪਰ ਉਹ ਬੰਦਾ ਬਹੁਤ ਛੋਟੀ ਉਮਰ ਦੇ ਵਿੱਚ ਦੁਨੀਆ ਤੋਂ ਚਲਾ ਗਿਆ ਮੈਂ ਗੱਲ ਕਰਦਾ ਸਰਜੀਤ ਬਿੰਦ ਰਖੀਏ ਦੀ ਤੇ ਰੋਪੜ ਜ਼ਿਲ੍ਹੇ ਦੇ ਵਿੱਚ ਬਿੰਦ ਰਖ ਪਿੰਡ ਹੈ ਸਰਜੀਤ ਬਿੰਦ ਰਖੀਏ ਦਾ ਤਕਰੀਬਨ ਤੁਸੀਂ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਸਾਰੇ ਗਾਣੇ ਸੁਣਿਆ ਨੇ ਸਰਜੀਤ ਬਿੰਦ ਰਖੀਏ ਦੇ ਜੱਟ ਜਾਣਾ ਮੋੜ ਮੂਵੀ ਦੇ ਵਿੱਚ ਵੀ ਇੱਕ ਗੀਤ ਸੀਗਾ ਵਾਰ ਗਾਈ ਸੀ ਹੈਨਾ ਤਾਂ ਸਰਜੀਤ ਬਿੰਦ ਰਖੀਆ ਨੇ ਤੇ ਹੋਰ ਵੀ ਕਾਫੀ ਪੰਜਾਬੀ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਗੀਤ ਗਾਏ ਨੇ ਤੇ ਬਾਕੀ ਜੇ ਉਹ ਗੀਤਾਂ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦੇ ਗੀਤ ਸੁਪਰ ਡੂਪਰ ਹਿੱਟ ਹੋਏ ਨੇ ਅਜਿਹਾ ਕੋਈ ਵਿਆਹ ਨਹੀਂ ਹੋਊਗਾ ਜਿੱਥੇ ਸਰਜੀਤ ਬਿੰਦ ਰਖੀ ਦਾ ਗੀਤ ਨਹੀਂ ਵੱਜੂਗਾ ਹਰੇਕ ਗਾਣੇ ਤੇ ਸੌਰੀ ਹਰੇਕ ਵਿਆਹ ਤੇ ਸਰਜੀਤ ਦਵਿੰਦਰ ਰਖੀਏ ਦਾ ਜਿਹੜਾ ਗਾਣਾ ਵੱਜਣਾ ਹੀ ਵੱਜਣਾ ਪਰ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਸਰਜੀਤ ਦਵਿੰਦਰ ਰਖੀਏ ਦੁਨੀਆ ਨੂੰ ਆਲਵਿਦਾ ਕਹਿ ਗਿਆ ਉਸ ਦਾ ਕੀ ਕਾਰਨ ਸੀ ਆਪਾਂ ਸਰਜੀਤ ਦਵਿੰਦਰ ਰਖੀਏ ਦੇ ਪਿੰਡ ਦੇ ਵਿੱਚ ਚਲਦੇ ਆਂ ਜਦੋਂ ਸ਼ੋਅ ਲਾ ਕੇ ਆ ਰਹੇ ਸੀ ਤਾਂ ਕਿਵੇਂ ਉਹਨਾਂ ਨੂੰ ਜਿਹੜਾ ਅਟੈਕ ਆਇਆ ਤੇ ਉਸ ਤੋਂ ਬਾਅਦ ਕਿਵੇਂ ਪਿੰਡ ਦਾ ਮਾਹੌਲ ਸੀ ਉਹਨਾਂ ਦੇ ਘਰ ਦੇ ਵਿੱਚ ਹੁਣ ਵੀ ਕੀ ਪ੍ਰਾਣੀਆਂ ਚੀਜ਼ਾਂ ਸਰਜੀਤ ਦਵਿੰਦਰ ਰਖੀਏ ਦੀਆਂ ਪਈਆਂ ਨੇਗੀਆਂ ਤੇ ਸਾਰੀਆਂ ਗੱਲਾਂ ਬਾਤਾਂ ਬਾਰੇ ਚਰਚਾ ਕਰਾਂਗੇ ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਆਜੂ ਚੱਲਦੇ ਆ ਸਰਜੀਤ ਬਿੰਦ ਰੱਖੇ ਦੇ ਪਿੰਡ ਦੇ ਵਿੱਚ ਇਹ ਘਰ ਹੈ ਬਾਈ ਸਰਜੀਤ ਬਿੰਦ ਰੱਖਿਆ ਜੀ ਦਾ ਤੇ ਸਰਜੀਤ ਬਿੰਦ ਰੱਖਿਆ ਜੀ ਦੀ ਇੱਕ ਪਾਸੇ ਗੱਡੀ ਖੜੀ ਸੀ ਜੀ ਦੇ ਵਿੱਚ ਉਹ ਸ਼ੋਅ ਲਾਣ ਜਾਂਦੇ ਹੁੰਦੇ ਸੀ ਤਾਂ ਉਹ ਗੱਡੀ ਵੀ ਦਿਖਾਵਾਂਗੇ ਤਾਂ ਸਭ ਤੋਂ ਪਹਿਲਾਂ ਜਦੋਂ ਸਰਜੀਤ ਬਿੰਦ ਰੱਖਿਆ ਜੀ ਹਟ ਹੋਏ ਤਾਂ ਸਭ ਤੋਂ ਪਹਿਲਾਂ ਜਿਹੜਾ ਇਹ ਘਰ ਬਣਾਇਆ ਸੀਗਾ ਕਾਫੀ ਵੱਡਾ ਤੇ ਵਧੀਆ ਘਰ ਉਸ ਵੇਲੇ ਦਾ ਕਹਿਦੀ ਹੈ ਨਾ ਆਪਾਂ ਹੁਣ ਤਾਂ ਚਲੋ ਬਹੁਤ ਆ ਵੱਡੇ ਘਰ ਪੈਗੇ ਪਰ ਉਸ ਵੇਲੇ ਇਹ ਬਹੁਤ ਸ਼ਾਨਦਾਰ ਘਰ ਹੁੰਦਾ ਸੀਗਾ ਤੇ ਇਧਰਲੇ ਪਾਸੇ ਜਿਹੜਾ ਕਮਰਾ ਹੁੰਦਾ ਸੀ ਸਰਜੀਤਬਿੰਦ ਰਖਈ ਦਾ ਜਿਹਦੇ ਵਿੱਚ ਅੱਜ ਵੀ ਉਹਨਾਂ ਦੀਆਂ ਉਹੀ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ ਨੇਗੀਆਂ ਤੇ ਸਰਜੀਤਬਿੰਦ ਰਖਈ ਜਦੋਂ ਡੈਥ ਹੋਈ ਸੀਗੀ ਤਾਂ ਇਸ ਘਰ ਦੇ ਵਿੱਚ ਹੀ ਜਿਹੜਾ ਸਰਜੀਤਬਿੰਦ ਰਖਈ ਨੂੰ ਲੈ ਕੇ ਆਉਂਦਾ ਗਿਆ ਸੀਗਾ ਮੈਂ ਦੱਸਦਾ ਵੀ ਸਰਜੀਤਬਿੰਦ ਰਖਈਆ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ ਤੇ ਨਾਲ ਹੀ ਸਰਜੀਤ ਬਿੰਦ ਰਖੀ ਕੋਲ ਕੋਈ ਜ਼ਿਆਦਾ ਜ਼ਮੀਨ ਨਹੀਂ ਸੀ ਸਿਰਫ 2-3 ਕੀਲੇ ਸੀ ਪਰ ਉਸ ਤੋਂ ਬਾਅਦ ਜਿਹੜਾ 10 ਕੀਲੇ ਬਣਾ ਲਏ ਸੀਗੇ ਜਦੋਂ ਗਾਇਕੀ ਦੇ ਵਿੱਚ ਵਧੀਆ ਹਿੱਟ ਹੋ ਗਿਆ ਸੀ ਸਰਜੀਤ ਬਿੰਦ ਰਖੀਆ ਤੇ ਅੱਜ ਕੱਲ ਸਰਜੀਤ ਬਿੰਦ ਰਖੀ ਦੇ ਘਰ ਦੇ ਵਿੱਚ ਪਈਏ ਰਹਿੰਦੇ ਆ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਮੋਹਾਲੀ ਦੇ ਵਿੱਚ ਰਹਿੰਦਾ ਹੈਗਾ ਪਰ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਭਈਏ ਰਹਿੰਦੇ ਆ ਤੇ ਆ ਗੱਡੀ ਦੇਖ ਲਓ ਇਹਦੇ ਵਿੱਚ ਸਰਜੀਤ ਬਿੰਦ ਰਖਿਆ ਸ਼ੋਅ ਲਾਣ ਜਾਂਦਾ ਹੁੰਦਾ ਸੀਗਾ ਉਹਨਾਂ ਵੇਲੇਾਂ ਦੀ ਗੱਲ ਹੈ ਨਾ ਜਦੋਂ ਸਰਜੀਤ ਬਿੰਦ ਰਖਿਆ ਦੀ ਡੈਥ ਹੋਈ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਇਸੇ ਗੱਡੀ ਦੇ ਵਿੱਚ ਸ਼ੋਅ ਲਾਣ ਗਿਆ ਹੋਇਆ ਸੀ ਸਰਜੀਤ ਬਿੰਦ ਰਖੀਆ ਤੇ ਆ ਸਕੂਟਰ ਹੈ ਇਹ ਵੀ ਸਰਜੀਤ ਬਿੰਦ ਰਖੀ ਇਹਦਾ ਸਭ ਤੋਂ ਪਹਿਲਾਂ ਇਹ ਲਿੱਤਾ ਸੀਗਾ ਉਸ ਤੋਂ ਬਾਅਦ ਗੱਡੀ ਲੈਤੀ ਸੀਗੀ ਹੈਨਾ ਤਾਂ ਇਹ ਕੋਈ ਜ਼ਿਆਦਾ ਵੱਡਾ ਘਰ ਨਹੀਂ ਹੈਗਾ ਸਿੰਪਲ ਜਿਹਾ ਘਰ ਦੇ ਵਿੱਚੋਂ ਹੀ ਉੱਠਿਆ ਸੀਗਾ ਪਿੰਡ ਦੇ ਵਿੱਚ ਵੈਸੇ ਇੱਕ ਹੋਰ ਵੀ ਘਰ ਹੈ ਪਰ ਇੱਥੇ ਤਾਂ ਬਾਅਦ ਦੇ ਵਿੱਚ ਆਏ ਸੀਗੇ ਜਦੋਂ ਸਰਜੀਤ ਵਿੰਦ ਰਖਿਆ ਹਿੱਟ ਹੋ ਗਿਆ ਸੀਗਾ ਉਦੋਂ ਬਾਅਦ ਇਹ ਘਰ ਬਣਾਇਆ ਸੀਗਾ ਤੇ ਉਦੋਂ ਬਾਅਦ ਮਹਾਲੀ ਚਲੇ ਗਏ ਸੀਗੇ ਤੇ ਆਹ ਸਕੂਟਰ ਦੇਖੋ ਬਾਈ ਚੇਤਕ ਸਕੂਟਰ ਪਹਿਲਾਂ ਕਾਫੀ ਦੌਰ ਹੁੰਦਾ ਸੀ ਨਾ ਇਹ ਸਕੂਟਰਾਂ ਦਾ ਤੇ ਅੱਜ ਕੱਲ ਤਾਂ ਚਲੋ ਇਹਨਾਂ ਦੀ ਜਿਹੜੀ ਵੈਲਿਊ ਘਟ ਗਈ ਪਰ ਕਿਸੇ ਵੇਲੇ ਇਹ ਪੂਰੇ ਆਪਾਂ ਕਿਦੇ ਵੀ ਟ੍ਰੈਂਡਿੰਗ 'ਚ ਹੁੰਦੇ ਸੀ ਇੱਧਰ ਟੋਕੇ ਵਾਲੀ ਮਸ਼ੀਨ ਆ ਤੇ ਇੱਧਰਲੇ ਪਾਸੇ ਨਾ ਜਿਵੇਂ ਆਪਣੇ ਘਰੇਲੂ ਬਿਲਕੁਲ ਓਵੇਂ ਹੀ ਸੀ ਯਾਰ ਸਾਰਾ ਕੁਝ ਜਿਵੇਂ ਆਪਾਂ ਆਮ ਘਰਾਂ ਦੇ ਵਿੱਚ ਹੁੰਦਾ ਹੈ ਹਨਾ ਚਲੋ ਹੁਣ ਦੇ ਗਾਇਕਾਂ ਦੇ ਆਪਾਂ ਕਹਿਦੀ ਵੀ ਵੱਖਰੇ ਹੋਣਗੇ ਕਰ ਪਰ ਪਹਿਲਾਂ ਸੇਮ ਹੀ ਚੀਜ਼ਾਂ ਹੁੰਦੀਆਂ ਸੀ ਸਾਰੀਆਂ ਚੱਲ ਗਏ ਤੇ ਸਰਜੀਤ ਬਿੰਦ ਰਖੀ ਦੀ ਜਿਹੜੀ ਏਕ ਸੀ ਉਹ ਬਹੁਤ ਵੱਡੀ ਸੀ ਅੱਜ ਵੀ ਆਪਾਂ ਜਦੋਂ ਏਕਾਂ ਦਾ ਕਹਿੰਦੇ ਕੰਪੇਅਰ ਕਰਦੇ ਆ ਤਾਂ ਕਹਿੰਦੇ ਸਰਜੀਤ ਬਿੰਦ ਰਖੀ ਦੀ ਏਕ ਹੈ ਜਿਹੜੀ ਉਹ ਬਹੁਤ ਵੱਡੀ ਹੈ ਸਰਜੀਤ ਬਿੰਦ ਰਖੀ ਦਾ ਪਰਿਵਾਰ ਜਦੋਂ ਤੋਂ ਘਰ ਛੱਡ ਕੇ ਗਿਆ ਉਸ ਤੋਂ ਬਾਅਦ ਜਿਹੜੀ ਘਰ ਦੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਹੋ ਗਈ ਕੰਧਾਂ ਦੇ ਵਿੱਚ ਜਿਹੜੀਆਂ ਤਰੇੜ ਆ ਗਈਆਂ ਕਿਉਂਕਿ ਜਿੰਨਾ ਚਿਰ ਘਰ ਦੀ ਸਾਂਭ-ਸਵਾਲ ਨਹੀਂ ਹੁੰਦੀ ਉਹਨਾਂ ਟਾਈਮ ਜਿਹੜਾ ਘਰ ਵਧੀਆ ਨਹੀਂ ਰਹਿੰਦਾ ਤੇ ਉਦੋਂ ਬਾਅਦ ਦੀ ਗੱਲ ਕਰੀਏ ਹੁਣ ਜਿਹੜੇ ਘਰ ਦੇ ਵਿੱਚ ਪਈਏ ਹੀ ਰਹਿੰਦੇ ਨੇ ਇਸ ਪਿੰਡ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਪਈਏ ਆਏ ਹੋਏ ਨੇ ਇੱਕ ਸ਼ਰਾਬ ਦੀ ਫੈਕਟਰੀ ਆ ਜਿਹੜੀ ਉਹ ਇੱਥੇ ਲੱਗ ਚੁੱਕੀ ਆ ਤੇ ਆਜੋ ਆਪਾਂ ਪਿੰਡ ਦੇ ਕਿਸੇ ਬਜ਼ੁਰਗ ਨਾਲ ਗੱਲਬਾਤ ਕਰਾਉਂਦੇ ਦਾ ਤੇ ਹੁਣ ਜਿਹੜਾ ਕਾਫੀ ਖਰਾਬ ਹੋ ਗਿਆ ਸਾਰੇ ਪਾਸੇ ਤਰੇੜਾ ਆ ਗਈਆਂ ਤੇ ਇੱਥੇ ਜਿਹੜਾ ਬੈਠ ਕੇ ਅਕਸਰ ਸਰਜੀਤ ਬਿੰਦਰੱਖਿਆ ਨੂੰ ਜਦੋਂ ਕੋਈ ਮਿਲ ਆਉਂਦਾ ਸੀ ਤਾਂ ਇੱਥੇ ਕਹਿੰਦੇ ਬੈਠਦੇ ਹੁੰਦੇ ਸੀ ਆ ਤੁਸੀਂ ਵੇਖ ਲਓ ਪਰ ਹੁਣ ਜਿਹੜੀ ਇਸ ਕਮਰੇ ਦੀ ਹਾਲਤ ਆ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਇੱਕ ਵਧੀਆ ਸੁਹਾਵਾ ਦਾ ਕਲਾਕਾਰ ਸੀ ਤੇ ਉਹਨਾਂ ਦੀਆਂ ਕੁਝ ਜ਼ਿਆਦਾ ਪਿੰਡ ਦੇ ਨਾਲ ਜਿਹੜੀਆਂ ਜੁਨੀਆ ਸੀ ਉਹ ਆਪਾਂ ਸਾਂਝੀਆਂ ਕੀਤੀਆਂ ਨੇ ਭਾਵੇਂ ਆ ਗੱਡੀ ਹੋਵੇ ਸਰਜੀਤ ਬਿੰਦਰੱਖਿਆ ਦੀ ਭਾਵੇਂ ਉਹ ਸਕੂਟਰ ਹੋਵੇ ਨਾ ਇਹ ਸਾਰੀਆਂ ਇਹੀ ਉਹਨਾਂ ਦੀਆਂ ਜਿਹੜੀਆਂ ਜਾਂਦਾ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ ਜਿੰਨਾ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਸੀ ਤੇ ਬਾਹਰਲੇ ਪਾਸੋਂ ਆਪਾਂ ਘਰ ਦਿਖਾ ਦਈਏ ਤੇ ਕਾਫੀ ਲੰਮਾ ਘਰ ਸੀਗਾ ਬਾਹਰ ਦੇ ਵਿੱਚ ਬਣਾਇਆ ਸੀ ਜਦੋਂ ਗਾਇਕੀ ਦੇ ਵਿੱਚ ਹਿੱਟ ਹੋਗੇ ਸੀ ਤੇ ਆਜੋ ਇੱਕ ਸਾਈਕਲ ਵੀ ਦਿਖਾਉਣੇ ਆ ਸਰਜੀਤ ਬਿੰਦ ਰਖੇਈ ਦਾ ਆ ਜਿਹੜਾ ਤੁਸੀਂ ਸਾਈਕਲ ਵੇਖ ਰਹੇ ਹੋ ਇਹ ਵੀ ਉਹਨਾਂ ਦਾ ਪਹਿਲਾਂ ਸਭ ਤੋਂ ਸ਼ੁਰੂ ਦੇ ਵਿੱਚ ਆਹ ਸਾਈਕਲ ਹੀ ਹੁੰਦਾ ਸੀ ਤੇ ਆ ਕੁਝ ਮੂਰਤਾਂ ਜਿਹੜੀਆਂ ਘਰ ਦੀਆਂ ਨੇ ਤਾਂ ਦੋਸਤੋ ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ थैंक यू सो मच आज आपकी वजह से ही मेरा बॉयफ्रेंड मेरी लाइफ में वापस आ गया है नहीं तो हमारा ब्रेकअप हो चुका था और मैं बहुत परेशान थी आपने ही मुझे सही रास्ता दिखाया थैंक यू सो मच की वजह से मेरे मेरे बॉयफ्रेंड से शादी हो रही है मेरे फैमिली वाले बिल्कुल मान गए हैं और कुछ टाइम में हमारी शादी भी है अगर आप नहीं होते तो पता नहीं क्या ही होता हमारी फैमिली भी अब शादी के लिए मान गई है थैंक यू सो मच आपकी वजह से मेरे और मेरे हस्बैंड के बीच डिवर्स होने से बचे